ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਭਾਈ, ਅੱਜ ਆਪਾਂ ਅਕਾਲ ਕੌਂਸਲ ਦੇ ਲੰਗਰ ਦੇ ਵਿੱਚ ਖੜ੍ਹੇ ਆਂਗੇ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ, ਜਿਹੜੀ ਕਿ ਸੰਤ ਅਤਰ ਸਿੰਘ ਜੀ ਮਹਾਂਪੁਰਖਾਂ ਨੇ ਵੱਡੀ ਦੇਗ ਇੱਥੇ ਲਵਾਈ ਤੀ ਲੰਗਰ ਦੇ ਵਿੱਚ, ਜਿਹਦੇ ਵਿੱਚ 40,000 ਬੰਦੇ ਦਾ ਕਹਿੰਦੇ ਨੇ ਦਾਲ ਬਣਾ ਲਓ, ਚੌਲ ਬਣਾ ਲਓ, ਖੀਰ ਬਣਾ ਲਓ, ਇੱਕ ਵਾਰੀ ਦੇ ਵਿੱਚ ਭੋਜਨ ਬਣ ਜਾਂਦਾ ਹੈ। ਆਓ ਭਾਈ, ਅੱਜ ਆਪਾਂ ਤੁਹਾਨੂੰ ਉਸ ਦੇਗ ਦੇ ਦਰਸ਼ਨ ਕਰਵਾਉਂਦੇ ਹਾਂ। ਆ ਦੇਖੋ ਭਾਈ, ਤੁਹਾਨੂੰ ਦਿਖਾਉਂਦੇ ਆਂਗੇ ਜਦੋਂ ਇਹ ਦੇਗ ਭਰ ਕੇ ਬਣਦੀ ਹੈਗੀ ਚੌਲ ਦੀ, ਦਾਲ ਦੀ ਜਾਂ ਖੀਰ ਦੀ, ਕਿੱਡੀ ਵੱਡੀ ਖੇਲ ਹੈ, ਜਿਹਦੇ ਵਿੱਚ ਇਹਦੇ ਵਿੱਚੋਂ ਜੋ ਬਣਿਆ ਹੋਇਆ ਭੋਜਨ ਉਹ ਕੱਢ ਕੇ ਇਸ ਖੇਲ ਦੇ ਵਿੱਚ ਰੱਖਿਆ ਜਾਂਦਾ ਹੈ ਠੰਡਾ ਹੋਣ ਵਾਸਤੇ ਅਤੇ ਅੱਗੋਂ ਵਰਤਾਉਣ ਵਾਸਤੇ। ਆ ਦੇਖੋ ਭਾਈ, ਕਿੱਡੀ ਵੱਡੀ ਜਿਹੜੀ ਇਹ ਖੇਲ ਬਣੀ ਹੋਈ ਹੈ, ਜਿਹਦੇ ਵਿੱਚ ਇਹਦੇ ਵਿੱਚੋਂ ਪਕਾ ਕੇ ਜੋ ਵੀ ਪ੍ਰਸਾਦ, ਭੋਜਨ ਪ੍ਰਸਾਦ ਬਣਾਇਆ ਜਾਂਦਾ ਹੈਗਾ, ਉਹ ਇਹਦੇ ਵਿੱਚ ਪਾਇਆ ਜਾਂਦਾ ਹੈ। ਬਾਬਾ ਜੋਧਾ ਸਿੰਘ ਜੀ ਜਲੇਬੀਆਂ ਦਾ ਲੰਗਰ ਤਿਆਰ ਕਰਦੇ ਹੋਏ ਤੇ ਨਾਲ ਸਿੱਖ ਸੰਗਤਾਂ ਸਹਿਯੋਗ ਦਿੰਦੀਆਂ ਹੋਈਆਂ ਭਾਈ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬਾਬਾ।